ਕਬਿਤ। ਮੀਰ ਮੁਰਝਾਨੇ ਕੰਜ ਖਜਨ ਖਿਸਾਨੇ, ਅਲ ਫਿਰਤ ਦੀਵਾਨੇ ਬਨ ਡੋਲੈ ਜਿਤ ਤਿਤ ਹੀ। ਹੇ ਰਾਜਨ, ਉਸ ਦੀਆਂ ਚੰਚਲ ਅੱਖਾਂ ਨੂੰ ਵੇਖ ਕੇ ਮੱਛੀ ਸ਼ਰਮਾਉਂਦੀ ਹੈ, ਕਮਲ ਤੇ ਖੰਜਨ ਲਜਾਉਂਦੇ ਹਨ ਅਤੇ ਭੌਰੇ ਦੀਵਾਨੇ ਹੋਏ ਬਨ ਵਿੱਚ ਇੱਧਰ ਉੱਧਰ ਫਿਰਦੇ ਹਨ। ਕੀਰ ਓਉ ਕਪੋਤ ਬਿੰਬ ਕੋਕਲਾ ਕਲਾਪੀ, ਬਨ ਲੂਟੇ ਫੂਟੇ ਫਿਰੈ ਮਨ ਚੈਨ ਹੂੰ ਨਾ ਕਿਤ ਹੀ। ਨੱਕ ਨੂੰ ਵੇਖ ਕੇ ਤੋਤੇ, ਗਰਦਨ ਨੂੰ ਵੇਖ ਕੇ ਕਬੂਤਰ, ਹੋਠਾਂ ਨੂੰ ਵੇਖ ਕੇ ਕੁੰਦਰ ਫਲ, ਬੋਲਾਂ ਨੂੰ ਸੁਣ ਕੇ ਕੋਇਲ ਅਤੇ ਮੋਰ ਕਲਾਪੀ ਆਪਣੇ ਮਨ ਦਾ ਚੈਨ ਖੋਹ ਕੇ ਬਨ ਵਿੱਚ ਲੁੱਟੇ ਪੁੱਟੇ ਫਿਰਦੇ ਹਨ। ਦਾਨਮ ਦਰਕ ਗਇਓ ਭੇਖ ਦਰਸ਼ਨ ਪਾਤ, ਰੂਪ ਹੀ ਕੀ ਕਰਾਤ ਜਗ ਫੈਲ ਰਹੀ ਸਿਤ ਹੀ। ਉਸ ਦੇ ਦੰਦਾਂ ਦੀ ਪੰਕਤੀ ਨੂੰ ਵੇਖ ਕੇ ਅਨਾਰ ਫਟ ਗਿਆ ਹੈ ਅਤੇ ਰੂਪ ਦੀ ਸ਼ੋਭਾ ਕਰਾਤ ਜਗਤ ਵਿੱਚ ਪ੍ਰਕਾਸ਼ ਰੂਪ ਵਿੱਚ ਪਸਰੀ ਹੋਈ ਹੈ। ਐਸੀ ਗੁਣ ਸਾਗਰ ਉਜਾਗਰ ਸੋ ਨਾਗਰ, ਹੈ ਲੀਨੋ ਮਨ ਮੇਰੋ ਹਰ ਨੈਣ ਕੋਰ ਚਿਤ ਹੀ। ਉਹ ਸੁੰਦਰੀ ਨਾਗਰ ਅਜਿਹਾ ਗੁਣਾਂ ਦਾ ਸਮੁੰਦਰ ਪ੍ਰਗਟਾਉਂਦੀ ਹੈ, ਉਸ ਨੇ ਅੱਖਾਂ ਦੀ ਕਟਾਸ਼ ਨਾਲ ਮੇਰੇ ਮਨ ਨੂੰ ਮੋਹ ਲਿਆ ਹੈ। ਦੋਹਰਾ। ਬਾਤ ਦੈਤ ਕੀ ਸੁੰਭ ਸੁਣ ਬੋਲਿਓ ਕਛ ਮੁਸਕਾਤ। ਉਸ ਦੈਂਤ ਦੀ ਗੱਲ ਸੁਣ ਕੇ ਰਾਜਾ ਸ਼ੁੰਭ ਕੁਝ ਮੁਸਕਰਾ ਕੇ ਕਹਿਣ ਲੱਗਾ। ਚਤੁਰ ਦੂਤ ਕੋ ਭੇਜੀਏ ਲਖ ਆਵੈ ਤਿਹ ਘਾਤ। ਕਿ ਕਿਸੇ ਸਿਆਣੇ ਦੂਤ ਨੂੰ ਭੇਜਿਆ ਜਾਵੇ ਜੋ ਉਸ ਨੂੰ ਕਾਬੂ ਕਰਨ ਦਾ ਦਾਅ ਵੇਖ ਆਵੇ। ਬਹੁਰ ਕਹੀ ਉਨ ਦੈਂਤ ਅਬ ਕੀਜੈ ਏਕ ਵਿਚਾਰ। ਫਿਰ ਉਸ ਦੈਂਤ ਨੇ ਕਿਹਾ ਕਿ ਹੁਣ ਇੱਕ ਵਿਚਾਰ ਕਰੋ। ਜੋ ਲਾਇਕ ਭਟ ਸੈਨ ਮੈਂ ਭੇਜੋ ਦੈ ਅਧਿਕਾਰ। ਕਿ ਫੌਜ ਵਿੱਚ ਜੋ ਸੂਰਮਾ ਇਸ ਕੰਮ ਲਈ ਯੋਗ ਹੋਵੇ ਉਸ ਨੂੰ ਅਧਿਕਾਰ ਸਹਿਤ ਭੇਜਿਆ ਜਾਵੇ। ਸਵਈਆ। ਬੈਠੋ ਹੁਤੋ ਨ੍ਰਿਪ ਮਧ ਸਭਾ ਉਠ ਕੈ ਕਰ ਜੋਰ ਕਹਿਓ ਮਮ ਜਾਊ। ਉਸ ਵੇਲੇ ਰਾਜੇ ਦੀ ਸਭਾ ਵਿੱਚ ਬੈਠੇ ਧਰੁਮਲੋਚਨ ਨੇ ਉੱਠ ਕੇ ਹੱਥ ਬੰਨ੍ਹ ਕੇ ਕਿਹਾ, ਮੈਂ ਜਾਵਾਂਗਾ। ਬਾਤਨ ਤੇ ਰਿਝਵਾਏ ਮਿਲਾਏ ਹੋ ਨਾਤੁਰ ਕੇਸਨ ਤੇ ਗਹਿ ਲਿਆਓ।
ਗੱਲਾਂ ਨਾਲ ਚੰਡੀ ਨੂੰ ਫੁਸਲਾ ਕੇ ਤੁਹਾਨੂੰ ਮਿਲਾ ਦਿਆਂਗਾ, ਨਹੀਂ ਤਾਂ ਵਾਲਾਂ ਤੋਂ ਪਕੜ ਕੇ ਲੈ ਆਵਾਂਗਾ। ਕ੍ਰੋਧਰ ਕਰੇ ਤਬ ਜੁੱਧ ਕਰੇ, ਰਣ ਸਰੌਣਤ ਕੀ ਸਰਤਾਨ ਬਹਾਊ। ਜੇ ਉਹ ਕ੍ਰੋਧ ਕਰੇਗੀ ਤਾਂ ਯੁੱਧ ਕਰਾਂਗਾ ਅਤੇ ਰਣ ਭੂਮੀ ਵਿੱਚ ਲਹੂ ਦੀਆਂ ਨਦੀਆਂ ਵਹਾ ਦਿਆਂਗਾ। ਲੋਚਨ ਧੂਮ ਕਹੈ ਬਲ ਆਪਣੋ, ਸਵਾਸਨ ਸਾਥ ਪਹਾਰ ਉਡਾਊ। ਧਰੁਮਲੋਚਨ ਸੁੰਭ ਦੀ ਸਭਾ ਵਿੱਚ ਆਪਣਾ ਬਲ ਦੱਸਣ ਲੱਗਾ ਕਿ ਮੈਂ ਫੂਕਾਂ ਨਾਲ ਹੀ ਸੁਮੇਰ ਪਰਬਤ ਉਡਾ ਦਿਆਂਗਾ। ਦੋਹਰਾ। ਉਠੇ ਬੀਰ ਕੋ ਦੇਖ ਕੈ ਸੁੰਭ ਕਹੀ ਤੁਮ ਜਾਹੋ। ਇਸ ਤਰ੍ਹਾਂ ਖੜੋਤੇ ਹੋਏ ਯੁੱਧਵੀਰ ਧਰੁਮਲੋਚਨ ਨੂੰ ਵੇਖ ਕੇ ਸੁੰਭ ਨੇ ਕਿਹਾ, ਤੂੰ ਜਾ। ਰੀਝੈ ਆਵੈ ਆਨਿਓ, ਖੀਝੈ ਯੁੱਧ ਕਰਾਹੋ। ਜੇ ਖੁਸ਼ੀ ਨਾਲ ਆਵੇ ਤਾਂ ਲੈ ਆਈਂ ਅਤੇ ਜੇ ਖਿਝੇ ਤਾਂ ਯੁੱਧ ਕਰੀਂ। ਤਹਾਂ ਧੂਮਰਲੋਚਨ ਚਲੇ ਚਤੁਰੰਗਨ ਦਲ ਸਾਜ। ਉਦੋਂ ਧਰੁਮਲੋਚਨ ਚਾਰ ਪ੍ਰਕਾਰ ਦੀ ਸੈਨਾ ਨੂੰ ਤਿਆਰ ਕਰਕੇ ਚੱਲ ਪਿਆ। ਗਿਰ ਘੇਰਿਓ ਘਨ ਘਟਾ ਜਿਉ, ਗਰਜ ਗਰਜ ਗਜ ਰਾਜ। ਅਤੇ ਸੁਮੇਰ ਪਰਬਤ ਨੂੰ ਕਾਲੀ ਘਟਾ ਵਾਂਗ ਘੇਰ ਲਿਆ ਅਤੇ ਗਜਰਾਜ ਦੇ ਸਮਾਨ ਗੱਜਣ ਲੱਗਾ। ਧੂਮਰ ਨੈਣ ਗਿਰ ਰਾਜ ਤਟ, ਉੱਚੇ ਕਹੀ ਪੁਕਾਰ। ਧਰੁਮਲੋਚਨ ਨੇ ਸੁਮੇਰ ਗਿਰ ਰਾਜ ਕੋਲ ਜਾ ਕੇ ਉੱਚੀ ਆਵਾਜ਼ ਵਿੱਚ ਕਿਹਾ, ਕੈ ਬਰ ਸੁੰਭ ਨਿਰਪਾਲ ਕੋ, ਕੈ ਲਰ ਚੰਡ ਸੰਭਾਰ। ਹੇ ਦੇਵੀ, ਜਾਂ ਤਾਂ ਰਾਜੇ ਸੁੰਭ ਨੂੰ ਵਰ ਲੈ ਜਾਂ ਫਿਰ ਯੁੱਧ ਕਰਨ ਲਈ ਤਿਆਰ ਹੋ ਜਾ। ਰਿਪ ਕੇ ਬਚਨ ਸੁਨਤ ਹੀ ਸਿੰਘ ਭਈ ਅਵਸਾਰ। ਵੈਰੀ ਦੇ ਬੋਲ ਸੁਣਦਿਆਂ ਹੀ ਚੰਡੀ ਦੇਵੀ ਸ਼ੇਰ ਉੱਤੇ ਸਵਾਰ ਹੋ ਗਈ। ਗਿਰ ਤੇ ਉਤਰੀ ਬੇਗ ਦੈ, ਕਰ ਆਯੁੱਧ ਸਭ ਧਾਰ। ਅਤੇ ਸਾਰੇ ਸ਼ਸਤਰ ਅਸਤਰ ਹੱਥਾਂ ਵਿੱਚ ਧਾਰਨ ਕਰਕੇ ਛੇਤੀ ਨਾਲ ਪਹਾੜੋਂ ਹੇਠਾਂ ਉਤਰ ਆਈ। ਸਵਈਆ। ਕੋਪ ਕੈ ਚੰਡ ਪ੍ਰਚੰਡ ਚੜੀ, ਇਤ ਕ੍ਰੁੱਧ ਕੈ ਧੂਮਰ ਚੜੈ ਉਤ ਸੈਣੀ। ਇਧਰੋਂ ਕ੍ਰੋਧਵਾਨ ਹੋ ਕੇ ਪ੍ਰਚੰਡ ਚੰਡੀ ਚੜ੍ਹੀ ਅਤੇ ਉਧਰੋਂ ਧੂਮਰਲੋਚਨ ਗੁੱਸੇ ਨਾਲ ਸੈਨਾ ਲੈ ਕੇ ਚੜ੍ਹ ਆਇਆ। ਬਾਣ ਕਿਰਪਾਨਨ ਮਾਰ ਮਚੀ, ਤਬ ਦੇਵੀ ਲਈ ਬਰਛੀ ਕਰ ਪੈਣੀ। ਤੀਰਾਂ ਅਤੇ ਤਲਵਾਰਾਂ ਦੀ ਖੂਬ ਮਾਰ ਮਚੀ, ਤਦ ਦੇਵੀ ਨੇ ਤੀਖਣ ਬਰਛੀ ਹੱਥ ਵਿੱਚ ਫੜ ਲਈ। ਦੌਰ ਦਈ ਅਰ ਕੇ ਮੁਖ ਮੈਂ, ਕਟ ਉਠ ਦਏ ਜਿਮ ਲੋਹ ਕੋ ਛੈਣੀ।
ਭੱਜ ਕੇ ਵੈਰੀ ਦੇ ਮੁਖ ਵਿੱਚ ਧਸਾ ਦਿੱਤੀ। ਉਸਨੇ ਵੈਰੀ ਦੇ ਹੋਠਾਂ ਨੂੰ ਇਸ ਤਰ੍ਹਾਂ ਕੱਟ ਦਿੱਤਾ ਜਿਵੇਂ ਲੋਹੇ ਨੂੰ ਛੈਣੀ ਕੱਟ ਦਿੰਦੀ ਹੈ। ਦਾਤ ਗੰਗਾ ਜਮਨਾ ਤਨ ਸਿਆਮ ਸੋ, ਲੋਹੂ ਬਹਿਓ ਤਿਨ ਮਾਹੇ ਤ੍ਰਿਬੈਣੀ। ਉਸ ਦੈਂਤ ਦੇ ਦੰਦ ਗੰਗਾ ਵਰਗੇ ਸਫੇਦ, ਸਰੀਰ ਜਮਨਾ ਵਰਗਾ ਕਾਲਾ ਅਤੇ ਉਹਨਾਂ ਵਿੱਚ ਲਹੂ ਤ੍ਰਿਬੇਣੀ ਵਾਂਗ ਵਗ ਰਿਹਾ ਸੀ। ਘਾਉ ਲਗੈ ਰਿਸ ਕੈ ਦ੍ਰਿਗ, ਧੂਮਰ ਸੋ ਕੈ ਬਲ ਆਪਣੋ ਖੱਗ ਸੰਭਾਰਿਓ। ਜ਼ਖਮ ਲੱਗਦਿਆਂ ਹੀ ਧੂਮਰਲੋਚਨ ਨੇ ਕ੍ਰੋਧਵਾਨ ਹੋ ਕੇ ਪੂਰੀ ਸ਼ਕਤੀ ਨਾਲ ਤਲਵਾਰ ਨੂੰ ਖਿੱਚ ਲਿਆ। 20-25 ਵਾਰ ਕਰੇ ਤਿਹ ਕੇਹਰ ਕੋ ਪਗ ਨੈਕ ਨਾ ਹਾਰਿਓ। ਉਸ ਨੇ ਚੰਡੀ ਉੱਤੇ 20-25 ਵਾਰ ਕੀਤੇ, ਪਰ ਸ਼ੇਰ ਦਾ ਪੈਰ ਜਰਾ ਨਾ ਤਿੜਕਿਆ। ਧਾਏ ਗਦਾ ਗਹਿ ਫੋਰ ਕੈ ਫੌਜ ਕੋ ਘਾਓ ਸਿਵਾ ਸਿਰ ਦੈਤ ਕੇ ਮਾਰਿਓ। ਉਧਰੋਂ ਚੰਡੀ ਨੇ ਗਦਾ ਧਾਰਨ ਕਰਕੇ ਅਤੇ ਫੌਜ ਦੀ ਸਫ ਨੂੰ ਤੋੜ ਕੇ ਦੈਂਤ ਦੇ ਸਿਰ ਵਿੱਚ ਮਾਰਿਆ। ਸ੍ਰਿੰਗ ਧਰਾਤਰ ਉਪਰ ਕੋ ਜਨ ਕੋਪ ਪੁਰੰਦਰ ਨੈ ਬਜਰ ਪ੍ਰਹਾਰਿਓ। ਮਾਨੋ ਇੰਦਰ ਨੇ ਕ੍ਰੋਧਵਾਨ ਹੋ ਕੇ ਪਹਾੜ ਦੀ ਚੋਟੀ ਉੱਤੇ ਬਜਰ ਦੀ ਸੱਟ ਮਾਰੀ ਹੋਵੇ। ਲੋਚਨ ਧੂਮ ਉਠੈ ਕਿਲਕਾਰ, ਲਏ ਸੰਗ ਦੈਤਨ ਕੇ ਕੁਰਮਾ। ਗਦਾ ਦੀ ਸੱਟ ਵੱਜਦਿਆਂ ਹੀ ਧੂਮਰਲੋਚਨ ਚੀਕ ਉੱਠਿਆ ਅਤੇ ਦੈਂਤਾਂ ਦਾ ਦਲ ਕੁਰਮਾਂ ਨਾਲ ਲੈ ਕੇ। ਗਹਿ ਪਾਨ ਕਿਰਪਾਨ ਅਚਾਨਕ ਤਾਨ ਲਗਾਈ ਹੈ ਕੇਹਰ ਕੇ ਉਰ ਮਾਂ। ਅਤੇ ਹੱਥ ਵਿੱਚ ਤਲਵਾਰ ਧਾਰਨ ਕਰਕੇ ਅਚਾਨਕ ਜ਼ੋਰ ਨਾਲ ਸ਼ੇਰ ਦੀ ਛਾਤੀ ਵਿੱਚ ਮਾਰ ਦਿੱਤੀ। ਹਰ ਚੰਡ ਲਿਓ ਬਰ ਕੈ ਕਰਤੇ, ਅਰ ਮੂੰਡ ਕਟਿਓ ਅਸੁਰੰ ਪੁਰ ਮਾਂ। ਚੰਡੀ ਨੇ ਵੀ ਹੱਥ ਵਿੱਚ ਤਲਵਾਰ ਫੜ ਲਈ ਅਤੇ ਜ਼ੋਰ ਨਾਲ ਮਾਰੀ, ਜਿਸ ਕਰਕੇ ਵੈਰੀ ਦਾ ਸਿਰ ਕੱਟ ਗਿਆ ਅਤੇ ਦੈਂਤਪੁਰੀ ਵਿੱਚ ਜਾ ਡਿੱਗਿਆ। ਮਾਨੋ ਆਂਧੀ ਬਹੇ ਧਰਣੀ ਪਰ, ਛੂਟੀ ਖਜੂਰ ਤੇ ਟੂਟ ਪਰਿਓ ਖੁਰਮਾ। ਮਾਨੋ ਹਨੇਰੀ ਦੇ ਚੱਲਣ ਨਾਲ ਖਜੂਰ ਦੇ ਬ੍ਰਿਛ ਤੋਂ ਖਜੂਰਾਂ ਟੁੱਟ ਕੇ ਧਰਤੀ ਉੱਤੇ ਡਿੱਗੀਆਂ ਹੋਣ। ਦੋਹਰਾ। ਧੂਮਰ ਨੈਣ ਜਬ ਮਾਰਿਓ ਦੇਵੀ ਇਹ ਪ੍ਰਕਾਰ। ਜਦੋਂ ਦੇਵੀ ਨੇ ਧੂਮਰਲੋਚਨ ਨੂੰ ਇਸ ਤਰ੍ਹਾਂ ਮਾਰ ਦਿੱਤਾ। ਆਸੁਰ ਸੈਨ ਬਿਨ ਚੈਨ ਹੋਏ ਕੀਨੋ ਹਾਹਾਕਾਰ। ਉਦੋਂ ਦੈਂਤਾਂ ਦੀ ਸੈਨਾ ਬੇਚੈਨ ਹੋ ਕੇ ਹਾਹਾਕਾਰ ਕਰਨ ਲੱਗ ਪਈ। ਇਤ ਸ਼੍ਰੀ ਮਾਰਕੰਡੇ ਪੁਰਾਣੇ ਚੰਡੀ ਚਰਿੱਤਰ ਉਕਤ ਬਿਲਾਸ ਧੂਮਰ ਨੈਣ ਬਧੈ ਨਾਮ ਤ੍ਰਿਤੀਆ ਧਿਆਏ ਸਮਾਪਤਮ। ਸਤ ਸੁਭਮ ਸਤ।
ਇੱਥੇ ਸ਼੍ਰੀ ਮਾਰਕੰਡੇ ਪੁਰਾਣ ਦੇ ਸ਼੍ਰੀ ਚੰਡੀ ਚਰਿੱਤਰ ਉਕਤ ਬਿਲਾਸ ਦੇ ਧੁਮਰ ਨੈਣ ਬੱਧ ਨਾਂ ਦਾ ਤੀਜਾ ਅਧਿਆਇ ਸਮਾਪਤ ਹੋਇਆ। ਸਭ ਸ਼ੁਭ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।